ਆ ਮੋਟਰਸਾਈਕਲ ਲੱਤ ਮਾਰ ਕੇ ਸਾਈਡ ਤੇ ਨਹੀਂ ਸਾਈਕਲ ਆਉਂਦੀ ਆ। ਬਸ ਬਸ ਉਹਨੂੰ ਥੋੜੀ ਪੀਣੀ ਆ। ਉਹਨੇ ਠੰਡੀ ਕਰਕੇ ਪਾਣੀ ਪੀਣੀ ਹੁੰਦੀ ਆ। ਪੀ ਲਓ ਜਿਹਨੇ ਵੀ ਪੀਣੀ ਆ।
3
9, 10, 14,
ਪੂਰੇ 14 ਗੇੜੇ ਬਈ 1 ਮਿੰਟ ਦੇ।
15,
ਬਹੁਤ ਵਧੀਆ ਚੱਲਦੀ ਜੋੜੀ।
16,
ਰਾਸੀ ਬੋਲਦ ਗੁਰਮਿੰਦਰ ਸਿੰਘ ਪ੍ਰਧਾਨ ਰੁੜਕਾ ਖੁਰਦ ਦਾ ਚੱਲਦਾ ਵੇ।
17,
ਜਤਿੰਦਰ ਸਿੰਘ ਆਸਟ੍ਰੇਲੀਆ।
18, 26, 39, 40।
ਬਹੁਤ ਵਧੀਆ ਜੋਗ ਚੱਲੀ ਆ ਬਈ। ਤੇ ਸਮਾਂ ਕਰੋ ਨੋਟ, 5 ਮਿੰਟ 18 ਸਕਿੰਟ 25 ਪੁਆਇੰਟ, 5:18:25 ਦੇ ਨਾਲ ਸਮਾਂ ਲੱਗਿਆ ਬਈ।